ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਗੱਲ ਕਰਨੀ ਹੈ Canada ਦੇ ਵੱਲੋਂ ਜੋ ਹਾਲ ਫਿਲਹਾਲ ਦੇ ਵਿੱਚ ਆਪਣਾ Immigration ਪਲਾਨ ਰਿਵੇਲ ਕੀਤਾ ਗਿਆ ਹੈ, ਉਸ Immigration ਪਲਾਨ ਦੇ ਵਿੱਚ ਕੁਝ ਸਟੂਡੈਂਟਸ ਨੂੰ ਲੈ ਕੇ ਪ੍ਰੋਵਿੰਸ ਵਾਈਜ਼ ਡੇਟਾ ਰਿਲੀਜ਼ ਕੀਤਾ ਗਿਆ ਹੈ। ਪ੍ਰੋਵਿੰਸ ਵਾਈਜ਼ ਕਿਸ ਤਰੀਕੇ ਦੀ ਡਿਮਾਂਡ ਰਹਿਣ ਵਾਲੀ ਹੈ ਤੇ ਪ੍ਰੋਵਿੰਸ ਵਾਈਜ਼ ਕਿਸ ਤਰੀਕੇ ਨਾਲ ਐਲੋਕੇਸ਼ਨਸ ਰਹਿਣ ਵਾਲੀ ਹੈ, ਕਿੰਨੇ ਪੀ ਏ ਐਲ ਲੈਟਰ ਜਿਹੜੇ ਹੈ ਉਸ ਦੇ ਬਿਹਾਫ ਦੇ ਉੱਤੇ ਡਿਸੀਜਨ ਲਿਆ ਜਾਵੇਗਾ, ਕਿੰਨੇ total number of application P A L ਤੇ ਟੀ ਏ ਐਲ ਦੇ ਅੰਡਰ ਪ੍ਰੋਸੈਸ ਹੋਣਗੇ, ਕਿੰਨੇ ਉਹਦੇ ਰਿਜ਼ਲਟ ਆਉਣਗੇ ਤੇ ਉਸ ਤੋਂ ਬਾਅਦ ਕਿੰਨੇ ਡਿਗਰੀ ਵਾਲੇ ਹੋਣਗੇ, ਇਸ ਬਾਰੇ ਵੀ ਡਿਸਕਸ਼ਨ ਜਿਹੜਾ ਉਹ ਅੱਜ ਦੀ ਵੀਡੀਓ ਦੇ ਵਿੱਚ ਕਰਨਾ ਹੈਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਆ ਕਰੋ। ਸ਼ੁਰੂ ਕਰ ਲੈਂਦੇ ਹਾਂ ਵੀਡੀਓ। ਦਰਅਸਲ Canada ਨੇ ਆਪਣਾ ਜਿਹੜਾ ਦੋ ਹਜ਼ਾਰ ਪੱਚੀ ਦਾ ਪਲਾਨ ਰਿਵੇਲ ਕੀਤਾ ਹੈ, ਉਹਦੇ ਵਿੱਚ ਇੱਕ ਸ਼ਰਤ ਰੱਖੀ ਹੈ ਕਿ ਪੰਜ ਲੱਖ ਪੰਜਾਹ ਹਜ਼ਾਰ ਇੱਕ ਸੌ ਬਾਹਠ ਯਾਨੀ ਪੰਜ ਲੱਖ ਪੰਜਾਹ ਹਜ਼ਾਰ ਇੱਕ ਸੌ ਬਾਹਠ ਸਟੱਡੀ ਪਰਮਿਟ ਜਿਹੜੇ ਆ ਉਹ ਲਗਾ ਸਕਦੇ ਹੋ ਤੁਸੀਂ, ਯਾਨੀ ਇੰਨੀਆਂ ਐਪਲੀਕੇਸ਼ਨਸ ਜਿਹੜੀਆਂ ਨੇ ਮੈਕਸਿਮਮ ਜਿਹੜੀਆਂ ਨੇ ਉਹ ਪ੍ਰੋਸੈਸ ਹੋ ਸਕਦੀਆਂ ਨੇ, ਜਿਹੜੇ ਪੀ ਏ ਐਲ ਜਾਂ ਟੀ ਏ ਐਲ ਯਾਨੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਵਾਲੇ ਜਾਂ ਟੈਰੀਟਰੀ ਅਟੈਸਟੇਸ਼ਨ ਲੈਟਰ ਵਾਲੇ ਨੇ, ਇਹ ਉਹਨਾਂ ਵਾਸਤੇ ਰੱਖਿਆ ਗਿਆ ਹੈ ਨੰਬਰ। ਇਹਦੇ ਵਿੱਚ ਜਿਹੜੇ ਡਿਗਰੀ ਵਾਲੇ ਹੈਗੇ ਆ, ਜਿਨ੍ਹਾਂ ਨੂੰ ਐਗਜ਼ੈਂਪਟ ਕੀਤਾ ਗਿਆ ਹੈ ਇਸ ਕੈਟਾਗਰੀ ਤੋਂ, ਉਹ ਸ਼ਾਮਲ ਨਹੀਂ ਹੈਗੇ। ਧਿਆਨ ਰੱਖਿਓ ਇਸ ਗੱਲ ਦਾ। ਹੁਣ ਜਿਹੜੀ ਆਪਾਂ ਕੱਲ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਤਿੰਨ ਲੱਖ ਪੰਜ ਹਜ਼ਾਰ ਸਮਥਿੰਗ ਜਿਹੜੇ ਆ ਉਹ, ਯਾਨੀ ਤਿੰਨ ਲੱਖ ਪੰਜ ਹਜ਼ਾਰ ਨੌ ਸੌ ਐਪਲੀਕੇਸ਼ਨ ਜਿਹੜੇ ਨੇ ਉਹ ਅਪਰੂਵ ਹੋਣਗੇ। ਉਹਦੇ ਵਿੱਚ ਡਿਗਰੀ ਪਲੱਸ ਪੀ ਏ ਐਲ ਯਾਨੀ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤੇ ਟੀ ਏ ਐਲ ਵਾਲੇ ਵੀ ਸ਼ਾਮਲ ਨੇ। ਧਿਆਨ ਰੱਖਿਓ ਇਸ ਗੱਲ ਦਾ, ਯਾਨੀ ਇਹ ਨਾ ਕੋਈ ਆਖੇ ਕਿ ਉਹ ਡਿਗਰੀ ਵਾਲੇ ਜਿਹੜੇ ਉਹਦੇ ਵਿੱਚ ਨਹੀਂ ਕੈਲਕੂਲੇਟ ਕੀਤੇ ਗਏ, ਕੀਤੇ ਗਏ ਸੀਗੇ। ਸੋ ਟੋਟਲ ਨੰਬਰ ਆਫ ਐਪਲੀਕੇਸ਼ਨ ਜਿਹੜੇ ਅਪਰੂਵ ਹੋਣੇ ਉਹ ਤਿੰਨ ਲੱਖ ਪੰਜ ਹਜ਼ਾਰ ਨੌ ਸੌ ਐਪਲੀਕੇਸ਼ਨ ਜਿਹੜੇ ਨੇ ਉਹ ਅਪਰੂਵ ਹੋਣੇ ਨੇ ਦੋ ਹਜ਼ਾਰ ਪੱਚੀ ਦੇ ਲਈ। ਇਹ ਟਾਰਗੇਟ ਜਿਹੜਾ ਉਹ ਲੈ ਕੇ ਚੱਲ ਰਿਹਾ I R C C. ਹੁਣ ਇਹਦੇ ਵਿੱਚ ਕੀ ਹੈ ਕਿ ਜਿਹੜੇ ਟੋਟਲ ਪੀ ਏ ਐਲ ਜਾਂ ਟੀ ਏ ਐਲ ਵਾਲੀਆਂ ਐਪਲੀਕੇਸ਼ਨ ਅਪਰੂਵ ਹੋਣੀਆਂ ਨੇ, ਉਹ ਹੋਣੀਆਂ ਨੇ ਦੋ ਲੱਖ ਬਿਆਲੀ ਹਜ਼ਾਰ ਨੌਂ ਸੌ ਚੁਰਾਨਵੇਂ, ਯਾਨੀ ਦੋ ਲੱਖ ਬਿਆਲੀ ਹਜ਼ਾਰ ਨੌਂ ਸੌ ਚੁਰਾਨਵੇਂ ਐਪਲੀਕੇਸ਼ਨਸ ਅਜਿਹੀਆਂ ਹੋਣਗੀਆਂ ਜਿਹੜੀਆਂ ਅਪਰੂਵ ਹੋਣਗੀਆਂ। ਇਹ ਪੰਜ ਸੌ ਪੰਜਾਹ ਜਿਹੜੇ ਨੰਬਰ ਐਪਲੀਕੇਸ਼ਨ ਲੱਗਣੇ ਨੇ, ਉਹਨਾਂ ਦੇ ਵਿੱਚੋਂ ਇੰਨੀਆਂ ਐਪਲੀਕੇਸ਼ਨ ਅਪਰੂਵ ਹੋਣਗੀਆਂ, ਯਾਨੀ ਅੱਧੀਆਂ ਵੀ ਨਹੀਂ ਅਪਰੂਵ ਹੋਣਗੀਆਂ। ਜੇ ਅੱਧੀਆਂ ਵੀ ਹੋਣੀਆਂ ਹੁੰਦੀਆਂ ਤਾਂ ਢਾਈ ਲੱਖ ਹੁੰਦੀਆਂ। ਸੋ ਇਹ ਬਹੁਤ ਵੱਡਾ ਕੰਪੀਟੀਸ਼ਨ ਹੈ, ਯਾਨੀ ਸਕਸੈਸ ਰੇਟ, ਏਜੰਟ ਜਿੰਨਾ ਮਰਜ਼ੀ ਰੌਲਾ ਪਾਉਂਦੇ ਰਹਿਣਗੇ ਸਾਡਾ ਸੌ ਪਰਸੈਂਟ ਸਕਸੈਸ ਰੇਟ ਹੈ, ਯਕੀਨ ਨਾ ਕਰਿਓ। ਰੀਜ਼ਨ ਕੀ ਹੈ ਕਿ ਓਵਰਆਲ ਜੇਕਰ ਸਾਢੇ ਪੰਜ ਲੱਖ ਐਪਲੀਕੇਸ਼ਨ ਲੱਗਦੀਆਂ ਨੇ, ਦੋ ਲੱਖ ਬਿਆਲੀ ਹਜ਼ਾਰ ਐਪਲੀਕੇਸ਼ਨ ਅਪਰੂਵ ਹੁੰਦੀਆਂ ਨੇ, ਤਾਂ ਪੰਜਾਹ ਪਰਸੈਂਟ ਤੋਂ ਵੀ ਘੱਟ ਤੁਹਾਡਾ ਸਕਸੈਸ ਰੇਟ ਰਹਿਣ ਵਾਲਾ ਹੈ। ਯਾਨੀ ਜੇਕਰ ਦਸ ਐਪਲੀਕੇਸ਼ਨ ਲੱਗਣਗੀਆਂ, ਉਹਦੇ ਵਿੱਚੋਂ ਤਕਰੀਬਨ ਪੰਜ ਐਪਲੀਕੇਸ਼ਨ ਜਾਂ ਚਾਰ ਐਪਲੀਕੇਸ਼ਨ ਹੀ ਅਪਰੂਵ ਹੋਣਗੀਆਂ, ਬਾਕੀ ਰਿਫਿਊਜ਼ ਹੋਣਗੀਆਂ। ਇਹ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈਗਾ। ਚਲੋ ਜੀ, ਹੁਣ ਆ ਜਾਂਦੇ ਆ ਕਿ ਜੇ ਦੋ ਲੱਖ ਬਿਆਲੀ ਹਜ਼ਾਰ ਨੌ ਸੌ ਚੁਰਾਨਵੇਂ ਐਪਲੀਕੇਸ਼ਨ P A L ਜਾਂ T A L ਵਾਲੀਆਂ ਅਪਰੂਵ ਹੋਣਗੀਆਂ, ਤਾਂ ਬਾਕੀ ਕਿਹੜੀਆਂ ਐਪਲੀਕੇਸ਼ਨਸ ਨੇ ਜਿਹੜੀਆਂ ਅਪਰੂਵ ਹੋਣੀਆਂ ਨੇ? ਕਿਉਂਕਿ ਤਿੰਨ ਲੱਖ ਪੰਜ ਹਜ਼ਾਰ ਨੌ ਸੌ ਐਪਲੀਕੇਸ਼ਨ ਟੋਟਲ ਅਪਰੂਵ ਹੋਣੀਆਂ, ਤਾਂ ਤਿਹੱਤਰ ਹਜ਼ਾਰ ਦੋ ਸੌ ਬਿਆਸੀ ਐਪਲੀਕੇਸ਼ਨ ਜਿਹੜੀਆਂ ਨੇ ਉਹ ਸਟੱਡੀ ਪਰਮਿਟ ਵਾਲਿਆਂ ਨੂੰ, ਜਿਹੜੇ ਡਿਗਰੀ ਨੂੰ ਟਾਰਗੇਟ ਕਰਕੇ ਜਾ ਰਹੇ ਨੇ, ਉਹਨਾਂ ਵਾਸਤੇ ਨੇ। ਸੋ ਜੇਕਰ ਇਹਦਾ ਟੋਟਲ ਨੰਬਰ ਦੇਖੀਏ, ਤਿੰਨ ਲੱਖ ਸੋਲਾਂ ਹਜ਼ਾਰ ਦੋ ਸੌ ਛਿਹੱਤਰ ਐਪਲੀਕੇਸ਼ਨ ਜਿਹੜੀਆਂ ਨੇ ਉਹ ਅਪਰੂਵ ਹੋਣੀਆਂ ਨੇ, ਜਿਹੜਾ ਇਹ ਪ੍ਰੋਵਿੰਸ ਵਾਈਜ਼ ਅੰਕੜਾ ਲੈ ਕੇ ਚੱਲ ਰਹੇ ਨੇ। ਪਰ ਇਹਨੂੰ ਇਹਨਾਂ ਨੇ ਸਮਰਾਈਜ਼ ਕਰ ਦਿੱਤਾ ਕਿ ਤਿੰਨ ਲੱਖ ਪੰਜ ਹਜ਼ਾਰ ਨੌ ਸੌ ਐਪਲੀਕੇਸ਼ਨ ਹੀ ਅਪਰੂਵ ਹੋਣੀਆਂ। ਹੁਣ ਇਹਦੇ ਵਿੱਚ ਪ੍ਰੋਵਿੰਸ ਵਾਈਜ਼ ਕਿਹਨੂੰ ਸਭ ਤੋਂ ਜ਼ਿਆਦਾ ਐਲੋਕੇਸ਼ਨ ਮਿਲੀ ਹੈ? ਓਨਟਾਰੀਓ ਨੂੰ ਮਿਲੀ ਹੈ, ਇੱਕ ਲੱਖ ਸੋਲਾਂ ਹਜ਼ਾਰ ਸੱਤ ਸੌ ਚਾਲੀ ਐਲੋਕੇਸ਼ਨ ਮਿਲੀ ਹੈ ਓਨਟਾਰੀਓ ਨੂੰ। ਉਸ ਤੋਂ ਬਾਅਦ B C ਨੂੰ ਮਿਲੀ ਹੈ ਤਰਵੰਜਾ ਹਜ਼ਾਰ ਪੰਜ ਸੌ ਉਨਾਨਵੇਂ, ਤਿਰਵੰਜਾ ਹਜ਼ਾਰ ਪੰਜ ਸੌ ਉਨਾਨਵੇਂ ਐਪਲੀਕੇਸ਼ਨਸ ਉੱਥੋਂ ਅਪਰੂਵ ਹੋਣਗੀਆਂ ਬ੍ਰਿਟਿਸ਼ ਕੋਲੰਬੀਆ ਤੋਂ। ਉਸ ਤੋਂ ਬਾਅਦ ਐਲਬਰਟਾ ਦਾ ਨੰਬਰ ਆ ਜਾਂਦਾ, ਬੱਤੀ ਹਜ਼ਾਰ ਛੇ ਸੌ ਸੱਠ ਐਪਲੀਕੇਸ਼ਨ ਉੱਥੋਂ ਅਪਰੂਵ ਹੋਣਗੀਆਂ ਅਲਬਰਟਾ ਤੋਂ ਓਵਰਆਲ। ਉਸ ਤੋਂ ਬਾਅਦ ਜੇਕਰ ਕੋਈ ਵੱਡਾ ਨੰਬਰ ਹੈ, ਹਾਂ, ਵੱਡਾ ਨੰਬਰ ਇੱਕ ਹੋਰ ਹੈ ਬਹੱਤਰ ਹਜ਼ਾਰ ਨੌ ਸੌ ਸਤੱਤਰ, ਇਹ ਵੀ ਬਹੁਤ ਵੱਡਾ ਨੰਬਰ ਹੈ ਕਿਊਬਿਕ ਦਾ। ਕਿਊਬਿਕ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਟੱਡੀ ਪਰਮਿਟ ਇਸ਼ੂ ਹੋਣੇ ਆ, ਇਸ ਚੀਜ਼ ਦਾ ਧਿਆਨ ਰੱਖਿਓ। ਓਨਟਾਰੀਓ ਤੋਂ ਬਾਅਦ ਸੈਕੰਡ ਲਾਰਜੈਸਟ ਨੰਬਰ ਜਿਹੜਾ ਦਿੱਤਾ ਗਿਆ, ਉਹ ਦਿੱਤਾ ਗਿਆ ਕਿਊਬਿਕ ਨੂੰ। ਸੋ ਓਨਟਾਰੀਓ ਨੂੰ ਟਾਰਗੇਟ ਕਰਨਾ ਹੈ, then cubic ਨੂੰ ਕਰਨਾ ਹੈ। ਉਸ ਤੋਂ ਬਾਅਦ ਨੰਬਰ ਆ ਜਾਂਦਾ ਹੈ B C ਦਾ ਤੇ ਉਸ ਤੋਂ ਬਾਅਦ ਨੰਬਰ ਆ ਜਾਂਦਾ ਐਲਬਰਟਾ ਦਾ। ਜੇਕਰ ਟੌਪ ਪੰਜ ਦੀ ਗੱਲ ਕੀਤੀ ਜਾਵੇ, ਚਾਰ ਦੀ ਗੱਲ ਕੀਤੀ ਜਾਵੇ ਤੇ ਪੰਜ ਦੀ ਵੀ ਜੇਕਰ ਆਪਾਂ ਗੱਲ ਕਰ ਲੈਂਦੇ ਹਾਂ, ਤਾਂ ਇਹ ਜਿਹੜੇ ਟੌਪ ਚਾਰ ਹੈਗੇ ਨੇ ਪੰਜ ਚੋਂ। ਉਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਦਸ ਹਜ਼ਾਰ ਐਪਲੀਕੇਸ਼ਨ ਮੈਨੀਟੋਬਾ ਤੋਂ ਅਪਰੂਵ ਹੋਣੀਆਂ ਸੀ। ਟੋਟਲ ਜੇਕਰ ਟੌਪ ਪੰਜ ਦੀ ਗੱਲ ਕੀਤੀ ਜਾਵੇ, ਪਹਿਲੇ ਨੰਬਰ ਤੇ ਓਨਟਾਰੀਓ, ਦੂਜੇ ਨੰਬਰ ਤੇ ਕਿਊਬਿਕ, ਤੀਜੇ ਨੰਬਰ ਤੇ ਬ੍ਰਿਟਿਸ਼ ਕੋਲੰਬੀਆ, ਅਲਬਰਟਾ ਚੌਥੇ ਨੰਬਰ ਤੇ, ਮੈਨੀਟੋਬਾ ਪੰਜਵੇਂ ਨੰਬਰ ਤੇ ਹੈਗੀ ਆ, ਜਿੱਥੋਂ ਸਭ ਤੋਂ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਨੇ ਉਹ ਅਪਰੂਵ ਕੀਤੀਆਂ ਜਾਣੀਆਂ ਨੇ। ਬਾਕੀ ਜਿਹੜੇ ਛੋਟੇ ਛੋਟੇ ਉਹਨਾਂ ਦੂਜਾ ਸਟੇਟ, ਉਹਨਾਂ ਤੋਂ ਬਹੁਤ ਘੱਟ ਐਪਲੀਕੇਸ਼ਨ ਜਿਹੜੀਆਂ ਨੇ ਉਹ ਪ੍ਰੋਸੈਸ ਹੋਣੀਆਂ ਹੈਗੀਆਂ ਨੇ।
ਸੋ ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।